ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਸੀਗੇ ਫਰੀਦਕੋਟ ਕਿਸਾਨ ਮੇਲੇ ਤੇ, ਤੇ ਇੱਥੇ ਆਪਾਂ ਨੂੰ ਬਾਈ ਮਿਲੇ ਆ ਜੀ ਜਿਹੜੇ ਪੀਕ ਤਿਆਰ ਕਰਦੇ ਆ ਤੇਲ ਵਾਲੀ, ਤੇ ਬਹੁਤ ਵਧੀਆ ਚੀਜ਼ ਆ। ਜਿਵੇਂ ਕਿ ਆਮ ਵੀ ਬਾਜ਼ਾਰਾਂ ਦੇ ਵਿੱਚੋਂ ਪੀਕ ਮਿਲਦੀ ਤਾਂ ਹੈਗੀ ਆ ਤਿਆਰ ਹੋਈ ਵੀ, ਪਰ ਉਹ ਚੀਜ਼ ਦਾ ਤੇ ਆਹ ਚੀਜ਼ ਦਾ ਬਹੁਤ ਫਰਕ ਆ। ਤੇ ਆਪਾਂ ਬਾਈ ਨੂੰ ਵੀ ਪੁੱਛਾਂਗੇ ਵੀ ਕੀ ਫਰਕ ਆ, ਕਿੰਨੇ ਦੀ ਇਹ ਮਿਲੂਗੀ ਆਪਾਂ ਨੂੰ, ਸਾਰੀ ਗੱਲਬਾਤ ਕਰਾਵਾਂਗੇ, ਐਡਰੈਸ ਵੀ ਪਤਾ ਕਰਕੇ ਦੱਸਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਕਿਸਾਨ ਭਰਾਵਾਂ ਨੂੰ ਜੀ।
ਬਾਈ ਜੀ, ਆਪਣਾ ਨਾਮ ਦੱਸਿਓ।
ਭਿੰਦਰ ਸਿੰਘ ਜੀ।
ਤੇ ਬਾਈ ਜੀ, ਜਿਹੜੀ ਆਪਾਂ ਇਹ ਪੀਕ ਤਿਆਰ ਕਰਦੇ ਆ ਜੀ, ਤੇ ਜਿਹੜੀ ਆਮ ਪੀਕ ਹੁੰਦੀ ਆ ਤੇ ਉਹਦਾ ਤੇ ਇਹਦਾ ਕੀ ਫਰਕ ਹੈ?
ਆਮ ਪੀਕ ਦੇ ਵਿੱਚ ਜੀ ਮੰਨ ਲਓ ਕੱਲੀ ਜਾਲੀ ਜੀ ਲਾਈ ਹੁੰਦੀ ਹੈ ਜੀ, ਉਹ ਕਚਰਾ ਵਗੈਰਾ ਨਹੀਂ ਰੋਕਦੀ ਜੀ, ਪਾਣੀ ਨਹੀਂ ਰੋਕਦੀ ਜੀ। ਇਹ ਜਿਹੜੀ ਆਪਾਂ ਬਣਾਈ ਹੈ ਜੀ ਟੀਪ, ਆਪਣਾ JSD ਇਹ ਲੋਗੋ ਆ ਜੀ। ਇਹ ਫਿਲਟਰ ਵਾਲੀ ਟੀਪ ਬਣਾਈ ਹੈ ਜੀ ਆਪਾਂ। ਇਹ ਪਾਣੀ ਵੀ ਰੋਕਦੀ ਹੈ ਜੀ ਤੇ ਕਚਰਾ ਵੀ ਰੋਕਦੀ ਹੈ ਜੀ। ਬਾਕੀ 1 ਮਿੰਟ ਦੇ ਵਿੱਚ 25 ਲੀਟਰ ਤੇਲ ਲੰਘੂ ਇਹਦੇ ਵਿੱਚ ਜੀ, ਕੋਈ ਭਰਦੀ ਨਹੀਂ ਹੈਗੀ ਜੀ।
ਠੀਕ ਹੈ ਜੀ।
ਜਿਹੜਾ ਇਹਦੇ ਵਿੱਚ ਫਿਲਟਰ ਹੈ ਜੀ, ਇਹਦੀ 5 ਸਾਲ ਤੱਕ ਦੀ ਆਪਣੀ ਗਾਰੰਟੀ ਹੈ ਫਿਲਟਰ ਦੀ।
ਠੀਕ ਹੈ।
ਜੇ ਫਿਲਟਰ ਨੂੰ ਕੁਝ ਹੁੰਦਾ ਜੀ, ਆਪਾਂ ਨੂੰ ਬੰਦਾ ਵੀਡੀਓ ਬਣਾ ਕੇ ਪਾ ਦੇ ਫਿਲਟਰ ਦੀ ਵੀ ਤੁਹਾਡਾ ਫਿਲਟਰ ਖਰਾਬ ਹੋ ਗਿਆ।
ਹਾਂਜੀ।
ਆਪਾਂ ਮੰਨ ਕੇ ਚਲੋ ਵੀ ਅਗਲੇ ਦੇ ਘਰੇ ਭੇਜਾਂਗੇ ਜੀ ਫਿਲਟਰ ਸਪੀਡ ਪੋਸਟ ਰਾਹੀਂ, ਬਿਨਾਂ ਪੈਸਿਆਂ ਤੋਂ ਭੇਜਾਂਗੇ।
ਠੀਕ ਹੈ ਜੀ। ਤੇ ਆਨਲਾਈਨ ਵੀ ਮੰਗਵਾ ਸਕਦੇ?
ਆਨਲਾਈਨ ਵੀ ਭੇਜਦੇ ਹਾਂ ਜੀ ਆਪਾਂ।
ਠੀਕ ਹੈ ਜੀ।
ਆਨਲਾਈਨ ਭੇਜਦੇ ਹਾਂ ਜੀ ਆਪਾਂ, ਸਪੀਡ ਪੋਸਟ ਕਰਦੇ ਹਾਂ, ਡਾਕ ਰਾਹੀਂ ਭੇਜਦੇ ਹਾਂ ਜੀ। ਮੋਬਾਈਲ ਨੰਬਰ ਹੈ ਜੀ ਮੇਰਾ 9872155108 ਜੀ।
ਹਾਂਜੀ।
ਇੱਕ 98153 9869 ਨੰਬਰ ਜੀ।
ਠੀਕ ਹੈ ਜੀ।
ਪਿੰਡ ਸਾਡਾ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ ਜੀ, ਮਾਨਸਾ ਬਰਨਾਲਾ ਰੋਡ ਦੇ ਉੱਤੇ ਸਾਡਾ ਪਿੰਡ ਹੈ ਜੀ। ਬਾਕੀ ਇੱਕ ਦੋ ਆਈਟਮਾਂ ਆਪਾਂ ਹੋਰ ਵੀ ਬਣਾਉਣੇ ਜੀ।
ਹੋਰ ਕੀ ਚੀਜ਼ ਤਿਆਰ ਕਰਦੇ ਜੀ, ਉਹ ਵੀ ਦਿਖਾ ਦਿਓ। ਲਓ ਵੀ ਮਿੱਤਰੋ, ਜਿਵੇਂ ਕਿ ਆ ਬਾਈ ਕਸਗੇ ਤਿਆਰ ਕਰਦੇ ਆ, ਕਹੀਆਂ ਤਿਆਰ ਕਰਦੇ ਆ।
ਜੀ ਆਪਾਂ। ਇਹਦੇ ਜਿਹੜੀ ਛੁਰੀ ਲੱਗੀ ਹੈ ਜੀ ਮੂਹਰੇ ਚ, ਦੰਦਾ ਨਹੀਂ ਪੈਂਦਾ ਜੀ, ਲੋਹਾ ਵੀ ਵੱਢਦੀ ਹੈ ਜੀ।
ਠੀਕ ਹੈ ਜੀ।
ਆਹ ਕਹੀਆਂ ਬਣਾਉਣੇ ਆ ਜੀ ਆਪਾਂ ਇੱਕ। ਆਹ ਕਹੀ ਹੈ ਜੀ।
ਠੀਕ ਹੈ ਜੀ।
ਇੱਕ ਆਹ ਸਪੈਸ਼ਲ ਆਪਾਂ ਗੋਬਰ ਗੈਸ ਵਾਸਤੇ ਚੁੱਲ੍ਹੇ ਬਣਾਏ ਨੇ ਜੀ।
ਠੀਕ ਹੈ ਜੀ।
ਇਹ ਗੋਬਰ ਗੈਸ ਵਾਸਤੇ ਨੇ ਜੀ।
ਚਮਟਾ ਨਾਲ
ਇਹਦੇ ਨਾਲ ਹੀ ਮੰਨ ਲਓ ਦਰਾਜ ਲਾਇਆ ਆਪਾਂ, ਚਮਟਾ ਤੇ ਖੁਰਚਣਾ ਇਹਦੇ ਨਾਲ ਹੀ ਹੁੰਦਾ ਜੀ।
ਠੀਕ ਹੈ ਜੀ।
ਆਹ ਆਪਣਾ ਲੋਗੋ ਦਿਖਾ ਦਿੰਦਾ ਜੀ।
ਠੀਕ ਹੈ ਜੀ।
ਇਹ ਚੁੱਲ੍ਹਾ ਸਪੈਸ਼ਲ ਆਪਾਂ ਗੋਬਰ ਗੈਸ ਵਾਸਤੇ
ਬਹੁਤ ਨਰੋਆ ਜੀ ਤੇ ਪੀਕ ਵੀ ਪੂਰੀ ਹੈਵੀ ਹੈ ਜੀ, ਐ ਨੀਗਾ ਵੀ ਛੇਤੀ ਖਰਾਬ ਹੋ ਜੂਗੀ ਜੀ। ਮੇਨ ਗੱਲ ਇਹ ਹੈ, ਜਿਵੇਂ ਆਪਾਂ ਟਰੈਕਟਰ ਨਵੇਂ ਲਿਆਉਣੇ ਆ ਤੇ ਜੰਗਾਲੇ ਡਰਮ ਦੇ ਵਿੱਚ ਕਈ ਵਾਰ ਆਪਾਂ ਤੇਲ ਭਰਾ ਲਿਆਉਣੇ ਆ ਤੇ ਉਵੇਂ ਪਾਉਣੇ ਆ ਆਪਾਂ, ਫਿਲਟਰ ਖਰਾਬ ਹੋ ਜਾਂਦੇ ਆ। ਜਿਹੜੀ ਇਹਦੀ ਸੇਫਟੀ ਇਹਦੇ ਵਿੱਚ ਪੀਕ ਦੇ ਫਿਲਟਰ ਲੱਗਿਆ ਹੋਇਆ ਤੇ ਉਹਦੇ ਨਾਲ ਕੀ ਹੈ, ਤੁਹਾਡੇ ਟਰੈਕਟਰ ਦੇ ਇੰਜਨ 'ਚ ਕੋਈ ਦਿੱਕਤ ਨਹੀਂ ਆਊਗੀ, ਫਿਲਟਰ ਨਹੀਂ ਖਰਾਬ ਹੋਣਗੇ। ਆਹ ਬਾਈਆਂ ਦਾ ਐਡਰੈਸ ਆ, ਦੇਖ ਸਕਦੇ ਹੋ ਤੁਸੀਂ, JS agriculture workshop, Dhillon ਪੱਤੀ, ਪਿੰਡ ਪੱਖੋ ਕਲਾਂ ਜੀ, ਬਰਨਾਲਾ ਜ਼ਿਲ੍ਹਾ ਜੀ। ਆਹ ਬਾਈਆਂ ਦੇ ਮੋਬਾਈਲ ਨੰਬਰ ਆ ਜੀ, ਦੇਖ ਸਕਦੇ ਹੋ ਤੁਸੀਂ, ਦੋ ਭਰਾਵਾਂ ਦੇ ਮੋਬਾਈਲ ਨੰਬਰ ਆ ਤੇ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ। ਆਨਲਾਈਨ ਵੀ ਬਾਈ ਕਹਿੰਦੇ ਵੀ ਜਿੱਥੇ ਵੀ ਤੁਸੀਂ ਮੰਗਵਾਉਣੀ ਆ ਤਾਂ 3-4 ਦਿਨਾਂ ਦੇ ਵਿੱਚ ਵਿੱਚ ਪਹੁੰਚ ਜੂਗੀ। ਤੇ ਬਾਈ ਜੀ, ਰੇਟ ਦੱਸ ਦਿਓ, ਇਹਦਾ ਰੇਟ ਕੀ ਆ?
ਯੂਪੀ, ਬਿਹਾਰ, ਗੁਜਰਾਤ, ਹਿਮਾਚਲ ਸਾਰੇ ਕਿਤੇ ਆਪਾਂ ਪਹੁੰਚਾ ਦਈਏ। ਇਹ ਰੇਟ ਇਹਦਾ 1500 ਰੁਪਏ ਜੀ।
ਠੀਕ ਹੈ ਜੀ। ਵਿੱਚੇ ਡਿਲੀਵਰੀ ਖਰਚਾ?
ਨਹੀਂ, ਡਿਲੀਵਰੀ ਦਾ 150 ਰੁਪਏ ਅੱਡ ਲੈਂਦੇ ਜੀ।
ਅਸੀਂ ਉਹ 150 ਰੁਪਿਆ ਅੱਡ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਬਾਈ ਦੀ ਜਿਹੜਾ ਬਾਈ ਤੁਹਾਡੀ ਵੀਡੀਓ ਦੇਖ ਕੇ ਆਪਾਂ ਨੂੰ ਫੋਨ ਕਰੂਗਾ ਜਾਂ ਆਪਣੇ ਕੋਲੇ ਆਊਗਾ ਜੀ, ਉਹਨੂੰ ਆਪਾਂ 100 ਰੁਪਏ ਲੈਸ ਕਰਾਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਭਰਾਵਾਂ ਤੋਂ ਇਹਨਾਂ ਤੋਂ ਪੀਕ ਲਊ, ਕੋਈ ਵੀ ਸੰਦ ਲਊਗਾ, ਕਹੀ ਲਊ, ਕਸਗਾ ਲਊਗਾ, ਉਹ ਚ 100 ਰੁਪਿਆ ਲੈਸ ਕਰਨਗੇ ਬਾਈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।